ਸਾਡੀਆਂ ਜਿਹੜੀਆਂ ਮੰਗਾਂ ਪਾਵਰਕਾਮ ਦੀ ਮੈਨੇਜਮੈਂਟ ਵੱਲੋਂ ਬਹੁਤ ਚਿਰ ਦੀਆਂ ਮੰਨੀਆਂ ਗਈਆਂ ਨੇ, ਪਰ ਉਹਨੂੰ ਲਾਗੂ ਨਹੀਂ ਕਰ ਰਹੀ।
ਹਾਏ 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 ਹਾਏ, ਦੱਬ ਕੇ ਪਿੱਟੋ, ਹਾਏ ਹਾਏ।
ਬਿਜਲੀ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਇਕੱਤੀ ਸੱਤ ਦੀ ਮੀਟਿੰਗ ਦੇ ਵਿੱਚ, ਇਕੱਤੀ ਸੱਤ ਚੌਵੀ ਦੀ ਮੀਟਿੰਗ ਦੇ ਵਿੱਚ ਮੰਨੀਆਂ ਮੰਗਾਂ ਲਾਗੂ ਕਰਨ ਤੋਂ ਜਿਹੜੀ ਮੈਨੇਜਮੈਂਟ ਆ ਭੱਜ ਰਹੀ ਹੈ।
ਸਾਡੀਆਂ ਮੰਗਾਂ ਜਿਹੜੀਆਂ ਨੇ, ਇੱਕ ਤਾਂ ਜਿਸ ਤਰ੍ਹਾਂ ਸਾਡਾ ਕੋਈ ਮੁਲਾਜ਼ਮ ਆ ਪੋਲ ਤੇ ਉਹਦਾ ਐਕਸੀਡੈਂਟ ਹੋ ਜਾਂਦਾ, ਕਰੰਟ ਲੱਗ ਕੇ ਉਹਦੀ ਮੌਤ ਹੋ ਜਾਂਦੀ ਆ, ਇੱਕ ਤਾਂ ਉਹਨੂੰ ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਇੱਕ ਕਰੋੜ ਰੁਪਏ ਦੀ ਰਾਸ਼ੀ ਦਿੱਤੀ ਜਾਵੇ ਉਹਦੇ ਪਰਿਵਾਰ ਨੂੰ ਤੇ ਉਹਨੂੰ ਜਿਹੜਾ ਆਪਣਾ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਬਿਜਲੀ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿਹੜਾ ਸੰਘਰਸ਼ ਆ ਉਹ ਸਮੂਹਿਕ ਛੁੱਟੀ ਦੇ ਰੂਪ ਦੇ ਵਿੱਚ ਦਸ ਤਰੀਕ ਤੋਂ ਲੈ ਕੇ ਬਾਰਾਂ ਤਰੀਕ ਤੱਕ ਜਿਹੜੇ ਸਾਰੇ ਮੁਲਾਜ਼ਮ ਨੇ ਉਹ ਛੁੱਟੀ ਤੇ ਨੇ, ਸਮੂਹਿਕ ਛੁੱਟੀ ਤੇ।
ਸਾਡੀਆਂ ਜਿਹੜੀਆਂ ਪੋਸਟਾਂ ਬਹੁਤ ਖਾਲੀ ਪਈਆਂ ਨੇ, ਜਿੱਥੇ ਦਸ ਦਸ ਮੁਲਾਜ਼ਮ ਇੱਕ ਇੱਕ ਫੀਡਰ ਤੇ ਕੰਮ ਕਰਦੇ ਸੀ, ਉੱਥੇ ਇੱਕ ਇੱਕ ਬੰਦਾ ਜਿਹੜਾ ਸਾਡਾ ਮੁਲਾਜ਼ਮ ਆ ਕੰਮ ਕਰ ਰਿਹਾ ਆ। ਬਹੁਤ ਜ਼ਿਆਦਾ ਇੱਕ ਇੱਕ ਮੁਲਾਜ਼ਮ ਤੇ ਬਹੁਤ ਜ਼ਿਆਦਾ ਬੋਝ ਆ, ਦਸ ਦਸ ਬੰਦਿਆਂ ਦਾ ਕੰਮ ਇੱਕ ਇੱਕ ਮੁਲਾਜ਼ਮ ਕਰ ਰਿਹਾ। ਮਾਨਸਿਕ ਤੌਰ ਤੇ ਵੀ ਉਹ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ।
ਬਿਜਲੀ ਮੁਲਾਜ਼ਮਾਂ ਦੀ ਪ੍ਰਮੁੱਖ ਜਥੇਬੰਦੀਆਂ ਦੇ ਸਾਂਝੇ ਫੋਰਮ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਤੇ ਐਸੋਸੀਏਸ਼ਨ ਆਫ ਯੂਨੀਅਨ ਇੰਜੀਨੀਅਰ ਦੇ ਸੱਦੇ ਤੇ ਬੁੱਧਵਾਰ ਨੂੰ ਬਿਜਲੀ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਗਈ। ਇਹ ਹੜਤਾਲ ਤੇਰਾਂ ਸਤੰਬਰ ਤੱਕ ਚੱਲੇਗੀ। ਬਿਜਲੀ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲਾਗੂ ਨਾ ਹੋਣ ਕਰਕੇ ਇਹ ਸੰਘਰਸ਼ ਵਿੱਢਿਆ ਗਿਆ। ਇਸ ਮੌਕੇ ਤੇ ਬਿਜਲੀ ਬੋਰਡ ਦਫ਼ਤਰ ਸਰਹੰਦ ਦੇ ਬਾਹਰ ਰੋਸ ਪ੍ਰਦਰਸ਼ਨ ਕਰਨ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦਲਜੀਤ ਸਿੰਘ ਜੰਜੂਆ ਤੇ ਹਰਕੀਰਤ ਸਿੰਘ ਨੇ ਕਿਹਾ ਕਿ ਸਮੁੱਚੇ ਮੁਲਾਜ਼ਮਾਂ ਦਾ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਇੱਕੀ ਤੱਕ ਦਾ ਬਕਾਇਆ, ਮਹਿੰਗਾਈ ਭੱਤੇ ਦਾ ਬਾਰਾਂ ਫੀਸਦੀ ਬਕਾਇਆ, ਹਾਦਸੇ ਨਾਲ ਸ਼ਹੀਦ ਹੋਣ ਵਾਲੇ ਕਰਮਚਾਰੀਆਂ ਦੇ ਪਰਿਵਾਰ ਨੂੰ ਇੱਕ ਕਰੋੜ ਦੀ ਰਾਸ਼ੀ, ਹਰ ਵਰਗ ਦੇ ਮੁਲਾਜ਼ਮਾਂ ਦੀਆਂ ਤਰੱਕੀਆਂ, ਪੁਰਾਣੀ ਪੈਨਸ਼ਨ ਦੀ ਬਹਾਲੀ ਆਦਿ ਮੰਗਾਂ ਹੱਲ ਨਹੀਂ ਕੀਤੀਆਂ ਜਾ ਰਹੀਆਂ।
ਐਸਸੀਬੀ ਇੰਪਲਾਈਜ਼ ਫੈਡਰੇਸ਼ਨ ਦਾ ਸਕੱਤਰ ਦਲਜੀਤ ਸਿੰਘ ਜੰਜੂਆ। ਅੱਜ ਅਸੀਂ ਪੰਜਾਬ ਦੇ ਸੱਦੇ ਤੇ ਏਕਤਾ ਮੰਚ ਅਤੇ ਜੁਆਇੰਟ ਫੋਰਮ ਦੇ ਸੱਦੇ ਤੇ ਇਹ ਪ੍ਰੋਗਰਾਮ ਉਲੀਕ ਰਹੇ ਹਾਂ। ਸਾਡੀਆਂ ਜਿਹੜੀਆਂ ਮੰਗਾਂ ਪਾਵਰਕਾਮ ਦੀ ਮੈਨੇਜਮੈਂਟ ਵੱਲੋਂ ਬਹੁਤ ਚਿਰ ਦੀਆਂ ਮੰਨੀਆਂ ਗਈਆਂ ਨੇ, ਪਰ ਉਹਨੂੰ ਲਾਗੂ ਨਹੀਂ ਕਰ ਰਹੀ ਤੇ ਅਸੀਂ ਇਹ ਉਸ ਵਜੋਂ ਪ੍ਰੋਟੈਸਟ ਕਰ ਰਹੇ ਹਾਂ, ਕਿਉਂਕਿ ਕਾਫੀ ਸਮਾਂ ਹੋ ਗਿਆ ਸਾਡੀਆਂ ਮੰਗਾਂ ਜਿਹੜੀਆਂ ਨੇ, ਇੱਕ ਤਾਂ ਜਿਸ ਤਰ੍ਹਾਂ ਸਾਡਾ ਕੋਈ ਮੁਲਾਜ਼ਮ ਪੋਲ ਤੇ ਉਹਦਾ ਐਕਸੀਡੈਂਟ ਹੋ ਜਾਂਦਾ, ਕਰੰਟ ਲੱਗ ਕੇ ਉਹਦੀ ਮੌਤ ਹੋ ਜਾਂਦੀ ਆ, ਇੱਕ ਤਾਂ ਉਹਨੂੰ ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਇੱਕ ਕਰੋੜ ਰੁਪਏ ਦੀ ਰਾਸ਼ੀ ਦਿੱਤੀ ਜਾਵੇ ਉਹਦੇ ਪਰਿਵਾਰ ਨੂੰ ਤੇ ਉਹਨੂੰ ਜਿਹੜਾ ਆਪਣਾ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਬਾਕੀ ਸਾਡੇ ਕਈ ਆਰਟੀਐਮ ਬਹੁਤ ਲੰਬੇ ਸਮੇਂ ਤੋਂ ਆਰਟੀਐਮ ਹੀ ਡਿਊਟੀ ਨਿਭਾ ਰਹੇ ਨੇ, ਉਹਨਾਂ ਦੀ ਏਐਸਐਸ ਜਿਹੜੀ ਆ ਪ੍ਰਮੋਸ਼ਨ ਕੀਤੀ ਜਾਵੇ, ਏਐਲਐਮ ਬਣਾਏ ਜਾਣ। ਬਾਕੀ ਸਾਡੀਆਂ ਜਿਹੜੀਆਂ ਪੋਸਟਾਂ ਬਹੁਤ ਖਾਲੀ ਪਈਆਂ ਨੇ, ਜਿੱਥੇ ਦਸ ਦਸ ਮੁਲਾਜ਼ਮ ਇੱਕ ਇੱਕ ਫੀਡਰ ਤੇ ਕੰਮ ਕਰਦੇ ਸੀ, ਉੱਥੇ ਇੱਕ ਇੱਕ ਬੰਦਾ ਜਿਹੜਾ ਸਾਡਾ ਮੁਲਾਜ਼ਮ ਆ ਕੰਮ ਕਰ ਰਿਹਾ ਆ। ਬਹੁਤ ਜ਼ਿਆਦਾ ਇੱਕ ਇੱਕ ਮੁਲਾਜ਼ਮ ਤੇ ਬਹੁਤ ਜ਼ਿਆਦਾ ਬੋਝ ਆ, ਦਸ ਦਸ ਬੰਦਿਆਂ ਦਾ ਕੰਮ ਇੱਕ ਇੱਕ ਮੁਲਾਜ਼ਮ ਕਰ ਰਿਹਾ, ਮਾਨਸਿਕ ਤੌਰ ਤੇ ਵੀ ਉਹ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ। ਤੇ ਇਹ ਮੈਨੇਜਮੈਂਟ ਵੱਲੋਂ ਜਾਂ ਸਰਕਾਰ ਵੱਲੋਂ ਇਸ ਵੱਲ ਕੋਈ ਗੌਰ ਨਹੀਂ ਦਿੱਤਾ ਜਾ ਰਿਹਾ। ਇਹ ਜਿਹੜੀਆਂ ਆਪਣੀਆਂ punjab sarkar ਆ, ਜਿਹੜੀ ਆਪਣੀ ਜਦ ਪਹਿਲਾਂ ਹੋਂਦ ਤੋਂ ਆਉਣ ਤੋਂ ਪਹਿਲਾਂ ਕਹਿੰਦੀ ਸੀ ਸਾਨੂੰ ਇੱਥੇ ਸੱਤਾ 'ਚ ਲੈ ਕੇ ਆਓ, ਤੁਹਾਨੂੰ ਕਿਸੇ ਵੀ ਕਿਸੇ ਵੀ ਵਰਗ ਨੂੰ ਧਰਨਾ ਨਹੀਂ ਲਾਉਣਾ ਪਊਗਾ। ਅੱਜ ਕਿਸਾਨ ਯੂਨੀਅਨ ਵੀ ਧਰਨੇ ਲਗਾ ਰਹੀ ਆ, ਮੁਲਾਜ਼ਮ ਸਾਰੇ ਅਧਿਆਪਕ ਲਾ ਰਹੇ ਨੇ, ਬਿਜਲੀ ਮੁਲਾਜ਼ਮ ਵੀ ਧਰਨੇ ਲਗਾ ਰਹੇ ਨੇ। ਹੁਣ ਇਹਨਾਂ ਨੇ ਛੇ ਸੌ ਯੂਨਿਟ ਦੇ ਕੇ ਜਿਹੜਾ ਆਮ ਪਬਲਿਕ ਨੂੰ ਇੱਕ ਪਾਸੇ ਤਾਂ ਸਦਾਈ ਬਣਾ ਰਹੇ ਆ, ਕਈ ਲੋਕ ਕਹਿੰਦੇ ਨੇ ਬਹੁਤ ਵਧੀਆ ਦੇ ਰਹੇ ਨੇ, ਪਰ ਇਹਨਾਂ ਨੇ ਟੈਰਿਫ ਵੀ ਚੇਂਜ ਕਰਤੇ ਆ। ਜਿੱਥੇ ਦੋ ਸੌ ਦਾ ਰੇਟ ਪੌਣੇ ਪੌਣੇ ਕੁ ਚਾਰ ਰੁਪਈਏ ਸੀ, ਉਹ ਤੋਂ ਬਾਅਦ ਚਾਰ ਸੌ ਤੱਕ ਹੋਰ ਜਿਹੜਾ ਹੈਗਾ ਸੀ ਪੌਣੇ ਸੱਤ ਰੁਪਈਏ, ਤੇ ਲਾਸਟ ਰੇਟ ਜਿਹੜਾ ਹੈਗਾ ਸੀ ਛੇ ਸੌ ਯੂਨਿਟ ਤੋਂ ਬਾਅਦ ਜਿਹੜਾ ਲਾਸਟ ਰੇਟ ਹੈਗਾ ਸੀ ਇਹ ਆਪਣੇ ਪੌਣੇ ਅੱਠ ਰੁਪਈਏ। ਹੁਣ ਇਹਨਾਂ ਨੇ ਕੀ ਕਰਿਆ, ਤਿੰਨ ਸੌ ਤੋਂ ਬਾਅਦ ਜਿਹੜਾ ਉੱਪਰਲਾ ਟੈਰਿਫ ਉਹ ਲੱਗ ਲੱਗ ਰਿਹਾ ਆ, ਤੇ ਮੁਲਾਜ਼ਮਾਂ ਨੂੰ ਮੁਲਾਜ਼ਮਾਂ ਨੂੰ ਤਾਂ ਬੁੱਧੂ ਬਣਾਉਣਾ ਹੀ ਬਣਾਉਣਾ ਇਹਨਾਂ ਨੇ, ਆਮ ਪਬਲਿਕ ਨੂੰ ਵੀ ਬੁੱਧੂ ਬਣਾ ਰਹੀ ਆ। ਬਾਕੀ ਗੱਲਾਂ ਬਹੁਤ ਮਾਰਦੀ ਆ ਕਿ ਸਾਡੇ ਕੋਲ ਪੈਸਾ ਬਹੁਤ ਆ, ਸਾਡਾ ਜਿਹੜਾ ਸਾਡੇ ਬਿਜਲੀ ਬੋਰਡ ਵੱਲੋਂ ਵੀ ਜਿਹੜਾ ਆਪਣੇ ਸੀ ਐਮ ਡੀ ਆ ਉਹ ਆਪਣੇ ਉਹਦੇ ਵੱਲੋਂ ਵੀ ਕਿਹਾ ਜਾ ਰਿਹਾ ਕਾਨਫਰੰਸ ਰਾਹੀਂ ਵੀ ਸਾਡੇ ਕੋਲ ਅਸੀਂ ਘਾਟੇ 'ਚ ਨਹੀਂ ਹੈ, ਅੱਗੇ ਨਾਲੋਂ ਵਾਧੇ 'ਚ ਆ। ਜੇਕਰ ਘਾਟੇ 'ਚ ਨਹੀਂ ਹੈਗੇ, ਸਾਡਾ ਚਾਰ ਚਾਰ ਪੰਜ ਪੰਜ ਸਾਲ ਦਾ ਸਾਡਾ ਏਰੀਅਰ ਪਿਆ ਆ। ਜਿਹੜੇ ਸਾਡੇ ਸੋਲਾਂ ਵਾਲੇ ਸਕੇਲ ਨੇ ਉਹਨਾਂ ਦਾ ਉਹਨਾਂ ਦਾ ਵੀ ਕੋਈ ਸਾਨੂੰ ਕੋਈ ਏਰੀਅਰ ਨਹੀਂ ਦਿੱਤਾ ਹੈਗਾ, ਤੇ ਚਾਰ ਸਾਲ ਹੋ ਗਏ ਸਾਡੇ ਸਕੇਲ ਰਿਵਾਈਜ਼ ਹੋਏ ਨੂੰ। ਆਰਟੀਐਮ ਓ ਸੀ ਆ, ਉਹਨਾਂ ਦੇ ਵੀ ਸਕੇਲ ਆਪਣੇ ਪੇ ਬੈਂਡ ਲਾਗੂ ਹੋਣਾ ਚਾਹੀਦਾ, ਉਹ ਵੀ ਸਾਡੀ ਮੰਗ ਅਧੂਰੀ ਪਈ ਆ। ਸਾਰੇ ਮੁਲਾਜ਼ਮ ਨਾਰਾਜ਼ ਨੇ ਵੀ ਸਾਡਾ ਪੇ ਬੈਂਡ ਕਿਉਂ ਨਹੀਂ ਵਧਾਇਆ, ਹੋਰਾਂ ਦਾ ਵੱਧ ਗਿਆ ਤਾਂ ਸਾਡਾ ਵੀ ਵਧਣਾ ਚਾਹੀਦਾ ਆ। ਤਾਂ ਸਾਡਾ ਪੰਜ ਪੰਜ ਲੱਖ ਰੁਪਈਆ ਜਿਹੜਾ ਗੌਰਮੈਂਟ ਵੱਲ ਪਾਵਰਕੌਮ ਦੀ ਮੈਨੇਜਮੈਂਟ ਵੱਲ ਖੜਾ ਆ, ਉਹ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਉਹ ਜਿਹੜਾ ਜਲਦੀ ਤੋਂ ਜਲਦੀ ਸਰਕੂਲਰ ਕੀਤੇ ਜਾਣ, ਉਹਦਾ ਸਾਨੂੰ ਜਿਹੜਾ ਵੀ ਇਹ ਬੈਨੀਫਿਟ ਸਾਨੂੰ ਦਿੱਤਾ ਜਾਵੇ।
Singh Aluna, circle Khanna, I T session ਦਾ ਪ੍ਰਧਾਨ। ਅੱਜ ਬਿਜਲੀ ਮੁਲਾਜ਼ਮ ਏਕਤਾ ਮੰਚ ਅਤੇ ਜੁਆਇੰਟ ਫੋਰਮ ਦੇ ਸਾਂਝੇ ਸੱਦੇ ਤੇ ਸਰਹੰਦ ਡਿਵੀਜ਼ਨ ਦੇ ਵਿੱਚ ਸਾਥੀਆਂ ਵੱਲੋਂ ਰੋਸ ਰੈਲੀ ਆ ਜਿਹੜੀ ਉਹ ਕੀਤੀ ਗਈ ਆ, ਰੋਸ ਧਰਨਾ ਦਿੱਤਾ ਗਿਆ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਖਿਲਾਫ ਅਤੇ ਬਿਜਲੀ ਮੰਤਰੀ ਦੇ ਖਿਲਾਫ, punjab sarkar ਦੇ ਖਿਲਾਫ। ਬਿਜਲੀ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਇਕੱਤੀ ਸੱਤ ਦੀ ਮੀਟਿੰਗ ਦੇ ਵਿੱਚ, ਇਕੱਤੀ ਸੱਤ ਚੌਵੀ ਦੀ ਮੀਟਿੰਗ ਦੇ ਵਿੱਚ ਮੰਨੀਆਂ ਮੰਗਾਂ ਲਾਗੂ ਕਰਨ ਤੋਂ ਜਿਹੜੀ ਮੈਨੇਜਮੈਂਟ ਆ ਭੱਜ ਰਹੀ ਆ। ਜਿਹੜਾ ਸੰਘਰਸ਼ ਆ ਉਹ ਸਮੂਹਿਕ ਛੁੱਟੀ ਦੇ ਰੂਪ ਦੇ ਵਿੱਚ ਦਸ ਤਰੀਕ ਤੋਂ ਲੈ ਕੇ ਬਾਰਾਂ ਤਰੀਕ ਤੱਕ ਜਿਹੜੇ ਸਾਰੇ ਮੁਲਾਜ਼ਮ ਨੇ ਉਹ ਛੁੱਟੀ ਤੇ ਨੇ, ਸਮੂਹਿਕ ਛੁੱਟੀ ਤੇ। ਜਿਹੜਾ ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੇਜਮੈਂਟ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਜਿਹੜਾ ਸੰਘਰਸ਼ ਆ ਇਹ ਇਹ ਨਾ ਸੋਚੇ ਕਿ ਇਹ ਤਿੰਨ ਦਿਨ ਹੀ ਚੱਲੂਗਾ। ਜਿਵੇਂ ਸਾਡੇ ਸਟੇਟ ਲੀਡਰਾਂ ਵੱਲੋਂ, ਸਾਡੀ ਸਟੇਟ ਕਮੇਟੀ ਵੱਲੋਂ ਫੈਸਲਾ ਆਊਗਾ, ਸੰਘਰਸ਼ ਆ ਜਿਹੜਾ ਇਹ ਲੰਬੇ ਤੌਰ ਤੇ ਵਧਾਇਆ ਜਾ ਸਕਦਾ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।